ਤੁਹਾਡੇ ਤਾਂ ਆਪਦੇ ਪਾਦਰੀ ਪਾਪ ਕਰੀ ਜਾਂਦੇ ਆ, ਉਹ ਰੇਪ ਕਰੀ ਜਾਂਦੇ ਆ, ਹੁਣ ਸਜ਼ਾ ਭੁ- ਅੱਜ ਹੀ ਸਜ਼ਾ ਮਿਲੀ ਆ ਉਹਨੂੰ।
टाई पहन करके जादू टोना दिखाने वाले।
पादरी बजिंदर सिंह को
महिला से दुष्कर्म केस में
उम्र कैद की सजा सुनाई है।
ਤੁਹਾਡੇ ਪੋਪ ਦੇ ਉੱਤੇ ਬੱਚਿਆਂ ਨਾਲ ਫਿਜ਼ੀਕਲ ਅਬਿਊਜ਼ ਕਰਨ ਦਾ ਜਿਹੜੇ ਉਹ ਸੀ, ਤੁਸੀਂ ਮੈਨੂੰ ਐਂ ਦੱਸੋ ਵੀ ਫਿਰ ਪਾਪ ਵਧਿਆ ਕਿ ਘਟਿਆ?
ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਜਿਹੜਾ ਹੱਲ ਤੇ ਹੱਥ ਰੱਖ ਕੇ ਪਿੱਛੇ ਦੇਖਦਾ, ਉਹ ਮੇਰੇ ਕਾਬਿਲ ਨਹੀਂ ਹੈ। ਤੁਸੀਂ ਪਰਮੇਸ਼ਵਰ ਦੇ
ਤੁਸੀਂ ਇਹ ਕਹਿ ਰਹੇ ਹੋ ਕਿ ਹਲ ਤੇ ਹੱਥ ਰੱਖ ਕੇ ਪਿੱਛੇ ਦੇਖਣਾ ਸਹੀ ਨਹੀਂ ਹੈ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਧਰਮ ਚੋਂ ਸੀ ਉਹ ਗਲਤ ਸੀ?
ਮੈਂ ਕਹਿ ਰਿਹਾ, ਨੋ, ਨਹੀਂ, ਦੇਖੋ ਦੇਖੋ
ਤੁਸੀਂ ਪੂਰੀ ਗਰੰਟੀ ਚੱਕੋ ਕਿ ਸਾਡੇ ਕੋਲ ਜਿਹੜੇ ਵੀ ਪੀੜਤ ਲੋਕ ਆਣਗੇ, ਇੱਕ ਵੀ ਨਹੀਂ ਮਰੇਗਾ।
ਮੈਂ ਕੈਮਰਿਆਂ ਦੇ ਅੱਗੇ Anmol Kwatra ਦੇ ਪੋਡਕਾਸਟ ਦੇ ਵਿੱਚ ਪਾਦਰੀ ਸਾਹਿਬ ਦੇ ਅੱਗੇ ਔਨ ਟੇਬਲ ਇਹ ਗੱਲ ਕਹਿਣਾ, ਮੈਂ ਸਿਰਫ ਚਾਰ ਮਰੀਜ਼ ਲੈ ਕੇ ਆਉਂਗਾ, ਮੇਰੇ ਮਰੀਜ਼ ਠੀਕ ਕਰੋ, ਮੈਂ ਤੁਹਾਡਾ ਚੇਲਾ ਬਣ ਜਾਊਂਗਾ, ਇਹਨੂੰ ਵੀ ਬਣਾ ਲੂੰਗਾ।
ਮੈਂ ਪੁੱਛ ਰਿਹਾ
ਹੋਰ ਦੱਸੋ।
ਸੀ, ਕਈ ਚਰਚਿਸ ਦੇ ਅੰਦਰ ਪਰਮੇਸ਼ਵਰ ਦਾ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਸੀ ਵੀ ਤੁਹਾਨੂੰ ਸਵਰਗ ਦੇ ਵਿੱਚ ਪੱਕੀ ਟਿਕਟ ਮਿਲੇਗੀ। ਇਹ ਉਸ ਸਮੇਂ ਹੋਇਆ ਸੀ।
ਸਾਡਾ ਲਾਸਟ ਕਰਾਊਨ ਪ੍ਰਿੰਸ ਮਹਾਰਾਜਾ ਦਲੀਪ ਸਿੰਘ, ਚੌਦਾਂ ਸਾਲ ਦੀ ਉਮਰ ਸੀ, ਚੱਕ ਕੇ ਲੈ ਗਏ। ਮੈਂ ਕਹਿੰਦਾ ਵੀ ਉਹਨੂੰ ਬੰਦੀ ਬਣਾਉਣਾ ਸੀ ਜਾਂ ਨਜ਼ਰਬੰਦ ਕਰਨਾ ਸੀ ਜਾਂ ਉਹਨੂੰ ਲਿਜਾਣਾ ਹੀ ਸੀ, ਉਹਦੇ ਗਲ 'ਚ ਵਾਲ ਕੱਟ ਕੇ ਉਹਦੇ ਗਲ 'ਚ ਕ੍ਰਾਸ ਪਾਉਣ ਦੀ ਕੀ ਲੋੜ ਸੀ?
ਕਿ ਜਿੱਥੇ ਤੁਸੀਂ ਗੱਲ ਕਹੀ ਵੀ ਮੱਥੇ ਤੇ ਹੱਥ ਰੱਖ ਕੇ ਛੂ ਛਾ ਛੂ ਛਾ, ਕੁਝ ਵੀ ਨਹੀਂ ਹੁੰਦਾ ਤੱਕ।
ਕਿਆ ਦੋ ਮੂਰਖ ਬਣਾ ਰਹੇ ਨੇ ਜਿਹੜੇ ਆ ਛੂ ਕਰਕੇ ਸੁੱਟ ਰਹੇ ਨੇ,
ਦੇਖੋ, ਨਹੀਂ ਨਹੀਂ, ਦੇਖੋ
ਅੰਕੁਰ ਨਰੂਲਾ ਝੂਠ
ਬਿਮਾਰੀਆਂ ਠੀਕ ਕਰ ਰਹੇ ਨੇ।
ਦੇਖੋ ਦੇਖੋ, ਮੈਂ
ਬੋਲਦਾ? ਅੰਕੁਰ ਨਰੂਲਾ ਬਾਈਬਲ ਦੇ ਨਾਂ ਤੇ ਝੂਠ ਬੋਲ ਰਿਹਾ? ਮੰਨਦੇ ਹੋ ਤੁਸੀਂ ਇਸ ਗੱਲ ਨੂੰ? ਤੁਸੀਂ ਸਾਨੂੰ ਇੱਕ ਛੋਟਾ ਜਿਹਾ ਕ੍ਰਿਸ਼ਮਾ ਦਿਖਾਣਾ। ਇੱਕ ਆਪਾਂ ਬਲੇਡ ਮੰਗਾਉਂਦੇ ਆ, ਠੀਕ ਹੈ ਜੀ, ਆਪਦੇ ਹੱਥ ਤੇ ਚੀਰਾ ਲਾਓ, ਉਹਨੂੰ ਕਰ ਦਿਓ।
ਹੂੰ ਹੂੰ
ਉਹ ਤਾਂ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ, ਉਹ ਤਾਂ ਜੇ ਆਪਾਂ ਨਹੀਂ ਵੀ ਸੈੱਟ ਹੋਊਗਾ ਤਾਂ ਆਪਾਂ ਨਾਲ ਦੀ ਪੱਟੀ ਲਪੇਟ ਦਿਆਂਗੇ।
ਹੂੰ ਦੇਖੋ ਦੇਖੋ ਦੇਖੋ, ਗੱਲ ਪਤਾ ਕੀ ਹੈ?